ਲੁੱਟਾਂ ਖੋਹਾਂ ਅਤੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਗਰੋਹ ਅੱਜਕੱਲ੍ਹ ਨੰਗਲ ਵਿੱਚ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ, ਜਿਸ ਨੂੰ ਲੈ ਕੇ ਇੱਕ ਤਾਜ਼ਾ ਮਾਮਲਾ ਚੋਰੀ ਦਾ, ਜੋ ਕਿ ਨੰਗਲ ਊਨਾ ਚੰਡੀਗੜ੍ਹ ਮੁੱਖ ਮਾਰਗ ਤੇ ਨੰਗਲ ਦੇ ਨਾਲ ਲੱਗਦੇ ਦੋ ਪਿੰਡ ਹੇਠਲੀ ਬੰਦਲੈੜੀ ਅਤੇ ਹੇਠਲੇ ਰਾਏਪੁਰ ਦੇ ਦੋ ਘਰਾਂ ਦਾ ਹੈ, ਜਿੱਥੇ ਚੋਰਾਂ ਵੱਲੋਂ ਇਹਨਾਂ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਪਿੰਡ ਹੇਠਲੇ ਰਾਏਪੁਰ ਦੇ ਇੱਕ ਘਰ ਹੋਈ ਚੋਰੀ ਦੀ ਵਾਰਦਾਤ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਜਦੋਂ ਸਵੇਰੇ ਉੱਠੇ ਤਾਂ ਦੇਖਿਆ ਕਿ ਘਰ ਦੀ ਗਰਿੱਲ ਟੁੱਟੀ ਹੋਈ ਸੀ ਅਤੇ ਕਮਰੇ ਨੂੰ ਵੀ ਅੰਦਰੋਂ ਕੁੰਡੀ ਲੱਗੀ ਹੋਈ ਸੀ। ਉਹਨਾਂ ਕਿਹਾ ਕਿ ਜਦੋਂ ਘਰ ਦੇ ਕਮਰੇ ਅੰਦਰ ਦੇਖਿਆ ਤਾਂ ਸਾਰਾ ਸਮਾਨ ਖਿਲਰਿਆ ਹੋਇਆ ਸੀ ਅਤੇ ਚੋਰਾਂ ਨੇ ਇਸ ਕਮਰੇ ਦੀ ਖਿੜਕੀ ਦੀ ਗਰਿੱਲ ਤੋੜ ਕੇ ਸਾਰਾ ਸਮਾਨ ਖਿਲਾਰ ਦਿੱਤਾ ਅਤੇ ਦੋ ਟੈਚੀ ਟਰੰਕ ਚੋਰ ਚੁੱਕ ਕੇ ਲੈ ਗਏ, ਜਿਨ੍ਹਾਂ ਨੂੰ ਘਰ ਤੋਂ ਕੁਝ ਹੀ ਦੂਰੀ ਤੇ ਖੇਤਾਂ ਵਿੱਚ ਜਾ ਕੇ ਚੋਰਾਂ ਵੱਲੋਂ ਤਾਲਾ ਤੋੜ ਕੇ ਉਸ ਵਿੱਚ ਰੱਖੇ ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਅਤੇ 40,000 ਨਕਦੀ ਲੈ ਕੇ ਚੋਰ ਰਫੂ ਚੱਕਰ ਹੋ ਗਏ। ਅਤੇ ਦੂਜੀ ਵਾਰਦਾਤ ਪਿੰਡ ਹੇਠਲੇ ਬੰਦਲੈੜੀ ਦੇ ਇੱਕ ਘਰ ਦੀ ਗਰਿੱਲ ਤੋੜ ਕੇ ਜਦੋਂ ਚੋਰ ਘਰ ਵਿੱਚ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਦਾਖਲ ਹੁੰਦੇ ਹਨ ਤਾਂ ਉਸ ਤੋਂ ਪਹਿਲਾਂ ਹੀ ਘਰ ਵਾਲੇ ਜਾਗ ਜਾਂਦੇ ਹਨ ਅਤੇ ਚੋਰ ਬਿਨਾਂ ਕੁਝ ਚੋਰੀ ਕੀਤੇ ਇਸ ਘਰ ਤੋਂ ਖਾਲੀ ਹੱਥ ਭੱਜ ਜਾਂਦੇ ਹਨ। ਘਟਨਾ ਦੀ ਇਹ ਸਾਰੀ ਜਾਣਕਾਰੀ ਪਰਿਵਾਰਕ ਮੈਂਬਰਾਂ ਵੱਲੋਂ ਨੰਗਲ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਨੰਗਲ ਥਾਣਾ SHO Rahul Sharma police party ਨਾਲ ਮੌਕੇ ਤੇ ਪੁੱਜੇ ਅਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਇਹ ਕੋਈ 2:30 ਵਜੇ ਦੀ ਗੱਲ ਹੈ ਤੇ ਅੰਦਰੋਂ ਮੈਸਾਂ ਦਾ ਇਹ ਜਿੰਦਾ ਆਪਣਾ ਵੱਢ ਕੇ ਨਾ ਜੀ ਗੇਟ ਦਾ ਤੇ ਅੰਦਰ ਵੜ ਗਏ।
ਅੱਛਾ ਜੀ।
ਅੰਦਰ ਵੜ ਕੇ ਸਾਡੀ ਗ੍ਰਿਲ ਮਤਲਬ ਪੱਟ ਦਿੱਤੀ, ਪੱਟ ਕੇ ਅੰਦਰ ਵੜ ਗਏ। ਅੰਦਰ ਵੜ ਕੇ ਤੇ ਉਹਨੇ ਆਪਣਾ ਜੋ ਵੀ ਹੈ ਫੋਲਾ ਫਲਾਲੀ ਕੀਤੀ ਜੁਗਾੜ ਸਾਰਾ, ਤੇ ਉਹਦਾ ਮੁੰਡਾ ਕਿਤੇ ਸਾਡਾ ਉੱਠ ਗਿਆ 2:30 ਵਜੇ।
ਅੱਛਾ ਜੀ।
ਉਹ ਤੇ ਉਹ ਲਾਈਟ ਜਗਣ ਦੇ ਨਾਲ ਮਤਲਬ ਉਹ ਨਾ ਜੀ ਉਸੀ ਰੇਂਜ 'ਚ ਭੱਜ ਗਏ। ਅਸੀਂ ਤਾਂ ਦੇਖਿਆ ਹੀ ਨਹੀਂ ਹੈ, ਅਸੀਂ ਤਾਂ ਮਤਲਬ ਉੱਠ ਕੇ ਦੇਖਿਆ ਸਵੇਰੇ 5 ਵਜੇ।
ਤੁਹਾਡੇ ਘਰ ਦੇ ਅੰਦਰ ਥੇ ਉਹ?
ਹਾਂਜੀ, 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 ਬਿਲਕੁਲ ਅੰਦਰ ਜੀ। ਉਹਨੇ ਅੰਦਰੋਂ ਕੁੰਡਾ ਲਾ ਲਿਆ ਇੱਧਰ ਦਰਵਾਜ਼ੇ ਦਾ ਨਾ ਜੀ, ਕੁੰਡਾ ਲਾ ਲਿਆ ਅੰਦਰ ਵੜ ਕੇ।
ਜਦੋਂ ਭੱਜੇ ਆ, ਤੁਸੀਂ ਦੇਖੇ ਆ ਉਹ?
ਨਹੀਂ, ਅਸੀਂ ਭੱਜਦੇ ਨਹੀਂ ਦੇਖੇ ਜੀ ਉਹ।
ਉਹ ਤੋਂ ਪਹਿਲੇ ਭੱਜ ਗਏ?
ਉਹ ਤੋਂ ਪਹਿਲੇ ਭੱਜ ਗਏ। ਜਿਸ ਵੇਲੇ ਸਾਡਾ ਰਸੋਈ ਦੀ ਲਾਈਟ ਬਾਲੀ ਨਾ ਮੁੰਡੇ ਨੇ 2:30 ਵਜੇ, ਉਸ ਵੇਲੇ ਉਹ ਮਤਲਬ ਲਾਈਟ ਜਿੱਦੇ ਬਲੀ, ਉਹਦਾ ਚਮਕਾਰਾ ਪਿਆ ਹੋਣਾ ਤੇ ਉਸੇ ਵੇਲੇ ਉਹ ਭੱਜ ਗਏ। ਤੇ ਗਰੇਲ ਉਹ ਦੇਖ ਲਓ, ਚੁਗਾਠ ਨਾ ਹੀ ਪੱਟ ਕੇ ਉਹ ਮੈਸਾਂ ਦੇ ਪਰਲੇ ਪਾਸੇ ਰੱਖੀ ਵੀ, ਉਹ ਪਈ ਮੈਸ ਦੇ ਪਰਲੇ ਪਾਸੇ। ਇਹ ਮੈਸਾਂ ਦਾ ਜਿੰਦਾ ਲਾਇਆ ਪਤਾ ਹੀ ਬੜਾ, ਇਹ ਜਿੰਦਾ ਵੱਢ ਦਿੱਤਾ ਉਹ ਦਰਵਾਜ਼ੇ ਦਾ ਨਾ ਜੀ।
ਹਾਂਜੀ।
ਉਹ ਗੇਟ ਦਾ ਜਿੰਦਾ ਵੱਢ ਦਿੱਤਾ, ਉਹ ਜਿੰਦਾ ਨਹੀਂ ਮਿਲਿਆ, ਉਹ ਜਿੰਦਾ ਨਹੀਂ ਮਿਲਿਆ, ਜਿੰਦਾ ਲਾਇਆ ਵਾ ਬੜਾ। ਇਹ ਗਰੇਲ ਤੀ, ਇਹ ਦੇਖੋ, ਇਹ ਚਿੱਬ ਪਾਤਾ, ਇਹਨੂੰ ਪੱਟਿਆ ਮਤਲਬ। ਇਹ ਤਾਂ ਮੁੰਡਾ ਉੱਠਣ ਕਰਕੇ ਨਾ ਜੀ ਮਤਲਬ ਹੋ ਗਿਆ ਇਹ ਆਪਣਾ ਉਹਦੇ ਕਰਕੇ।
ਹੋਈ ਹੈ।
ਮੇਰਾ ਨਾਂ ਜੀ ਦਿਲਬਾਗ ਸਿੰਘ, ਪਿੰਡ ਸਾਡਾ ਹੈਗਾ ਰਾਏਪੁਰ ਲੋਅਰ।
ਹਾਂਜੀ ਹਾਂਜੀ।
ਅਤੇ ਕਰੀਬ ਰਾਤ 11:30 ਵਜੇ ਹੀ ਸੋ ਗਏ ਸੀਗੇ। ਉਸ ਵਜ੍ਹਾ ਸਵੇਰੇ ਉੱਠੇ ਤਾਂ ਪਏ ਅੰਦਰ ਕੁੰਡੀ ਲੱਗੀ ਸੀਗੀ, ਖਿੜਕੀ ਪੱਟੀ ਹੋਈ ਸੀ, ਠੀਕ ਹੈ।
ਅੱਛਾ ਜੀ।
ਅਤੇ ਦੋ ਟਰੰਕ ਵਗੈਰਾ ਉਹ ਸਾਡੇ ਖੇਤ 'ਚ ਪਏ ਸੀਗੇ, ਨਾਲ ਦੇ ਖੇਤ 'ਚ, ਗੁਆਂਢ ਦੇ ਖੇਤ 'ਚ।
ਅੱਛਾ ਜੀ।
ਅਤੇ ਬਾਕੀ ਸਮਾਨ ਵਗੈਰਾ ਗੋਲਡ ਸੀਗਾ।
ਕਿੰਨਾ ਕੁ ਸਮਾਨ ਤੁਹਾਡਾ ਨੁਕਸਾਨ ਹੋਇਆ ਜੀ?
ਗੋਲਡ ਦੇਖੋ ਜੀ, ਇੱਕ ਚੈਨੀ ਸੀਗੀ, ਇੱਕ ਤੁਹਾਡੀ ਮੁੰਦੀ ਸੀਗੀ ਅਤੇ ਚੂੜੀਆਂ ਸੀਗੀਆਂ। ਅਤੇ ਕੈਸ਼ ਲਗਭਗ 40,000 ਦੇ ਲਗਭਗ।
ਕੈਸ਼ ਕਿੰਨਾ ਸੀ ਭਾਈ?
ਕੈਸ਼ 40,000 ਦਾ।
ਹਾਂਜੀ।
ਤੇ ਗੋਲਡ ਕਿੰਨੇ ਕੁ ਕੀਮਤ ਦਾ ਸੀ
ਗੋਲਡ ਲਾ ਲਓ ਵੀ ਚੈਨੀ ਹੁਣ ਜਿੱਦਾਂ ਆਮ ਬਣਦਾ ਹੀ ਹੈ ਹਿਸਾਬ ਨਾਲ।
ਤਕਰੀਬਨ? ਕਿੰਨੇ ਤੋਲੇ?
ਆ ਗਏ ਟੋਟਲ ਗੋਲਡ ਚਾ।
ਲਗਭਗ ਦੇਖੋ ਜੀ, ਦੋ ਦੇ ਆਸ-ਪਾਸ ਲਗਾ ਲਓ ਤੁਸੀਂ ਗੋਲਡ।
ਟੋਟਲ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
2.5 ਕੁ ਲੱਖ ਦਾ ਹੋ ਗਿਆ ਜੀ।
2.5 ਕੁ ਲੱਖ ਦਾ।
ਹਾਂਜੀ।
ਤੇ ਮੌਕੇ 'ਤੇ ਤੁਸੀਂ ਫਿਰ ਪੁਲਿਸ ਨੂੰ ਕੀਤਾ?
ਓਕੇ, ਪੁਲਿਸ ਆਏ ਹੋਈ ਹੈ, ਗੱਲਬਾਤ ਕਰਿਆ ਕਰਦੇ ਆ।
ਠੀਕ ਹੈ। ਤੁਹਾਨੂੰ ਸ਼ੱਕ ਹੈ ਕਿਸੇ 'ਤੇ?
ਸ਼ੱਕ ਨਹੀਂ ਹੈ ਜੀ ਹੁਣ ਸਾਨੂੰ ਤਾਂ ਕੀ ਕਿਸੇ ਪਰ ਵੀ ਫਿਲਹਾਲ।
ਠੀਕ। ਬਸ ਜੀ, ਕਿਆ ਨਾਮ ਹੈ, ਕਿੱਥੇ ਚੋਰੀ ਹੋਈ ਹੈ ਔਰ ਕਿੰਨੇ?
ਮੇਰਾ ਨਾਮ ਹੈ ਜੀ ਦਿਲਬਾਗ ਸਿੰਘ, ਪਿੰਡ ਹੈਗਾ ਸਾਡਾ ਰਾਏਪੁਰ।
ਹੂੰ।
ਅਤੇ ਕਰੀਬ ਸਾਨੂੰ ਤਾਂ ਸਵੇਰੇ ਪਤਾ ਲੱਗਿਆ ਵੈਸੇ, ਅੰਦਰੋਂ ਕੁੰਡੀ ਲੱਗੀ ਸੀਗੀ। ਫਿਰ ਅਸੀਂ ਬਾਹਰ ਕਦੇ ਕਦੇ ਖਿੜਕੀ ਪੱਟੀ ਸਾਰੀ,
ਹਾਂਜੀ। ਕਿਸ ਕੁ ਟਾਈਮ ਹੋਈ?
ਫਿਰ ਚੈੱਕ ਚੁੱਕ ਕੀਤਾ ਸਮਾਨ ਸਾਡਾ, ਦੋ ਟਰੰਕ ਸਾਡੇ ਖੇਤ 'ਚ ਪਏ ਸੀਗੇ, ਠੀਕ ਹੈ ਜੀ।
ਯਾਰ ਮਾਈਕ ਲਾ ਦਵਾਂ
ਅਤੇ।
ਇੱਕ।
ਅਸ਼ੋਕ ਹੈ ਜੀ, ਪਿੰਡ ਇਹੀ ਹੈ ਜੀ ਰਾਏਪੁਰ ਲੋਅਰ। ਇੱਕ ਇਹ ਸਾਡੇ ਘਰੇ ਹੋਈ ਸੀ ਚੋਰੀ। ਉਸ ਤੋਂ ਬਾਅਦ ਚੋਰੀ ਕਰਨ ਤੋਂ ਬਾਅਦ ਨਾਲ ਦੇ ਪਿੰਡ ਦਾ ਇੱਕ ਘਰ ਉੱਥੇ ਵੀ ਟਾਰਗੇਟ ਕੀਤਾ, ਉਹਨਾਂ ਦੀ ਵੀ ਖਿੜਕੀਆਂ ਖੁੜਕੀਆਂ ਖੋਲ੍ਹੀਆਂ ਗਈਆਂ ਅਤੇ ਉਹ ਮੁੰਡੇ ਨੂੰ ਜਿਹਨਾਂ ਦੇ ਘਰੇ ਚੋਰੀ ਹੋਈ, ਉਹਨਾਂ ਨੂੰ ਫੋਨ ਆਇਆ ਤਾਂ ਉਹਦੀ ਵਜ੍ਹਾ ਕਰਕੇ ਚੋਰੀ ਬਚ ਗਈ, ਬਚਾਅ ਹੋ ਗਿਆ।
ਤਕਰੀਬਨ ਕਿੰਨੀ ਦੇਰ ਦੀ ਗੱਲ ਹੈ ਜੀ, ਕਿੰਨੇ ਵਜੇ ਦੀ ਗੱਲ ਹੈ?
ਇਹਦਾ ਹੀ ਸਵੇਰੇ ਪਤਾ ਲੱਗਿਆ ਸਾਰਿਆਂ ਨੂੰ ਨਾ, ਬਾਕੀ ਟਾਈਮ ਕੁਛ ਨਹੀਂ ਕਹਿ ਸਕਦੇ।
ਅੱਛਾ ਜੀ। ਅੱਛਾ ਜੀ, ਤੁਸੀਂ ਸੁੱਤੇ ਸੀ ਘਰ 'ਚ ਹੀ ਸੀ ਤੁਸੀਂ?
ਸੁੱਤੇ ਸੀਗੇ, ਸਾਰੇ ਸੁੱਤੇ ਸੀਗੇ।
ਅੱਛਾ ਜੀ, ਠੀਕ ਹੈ। ਕੀ ਪਾਇਆ ਤੁਸੀਂ ਇੱਥੇ, ਦੱਸਿਓ ਜੀ।
ਅੱਜ ਇੱਕ ਮੈਨੂੰ ਫੋਨ ਆਇਆ ਸੀ ਸਵੇਰੇ 6 ਵਜੇ ਕਿ ਇੱਥੇ ਇੱਥੇ ਚੋਰੀ ਹੋਈ ਹੈ। ਮੈਂ ਤਕਰੀਬਨ ਫਿਰ ਮੌਕੇ ਤੇ ਇਮੀਡੀਏਟਲੀ ਪਹੁੰਚ ਗਿਆ ਸੀ ਤੇ ਇੱਥੇ ਇਹਦੇ ਘਰ ਦੇ ਵਿੱਚ ਇੱਕ ਖਿੜਕੀ ਪੱਟ ਕੇ ਉਹਦੇ ਵਿੱਚ ਇਹਦੇ ਕਹਿਣ ਮੁਤਾਬਕ 12,000 ਰੁਪਈਆ ਤਕਰੀਬਨ ਤੇ ਇੱਕ ਗੋਲਡ ਚੇਨ ਤੇ ਦੋ ਬੈਂਗਲਸ ਹੈ, ਉਹ ਚੋਰੀ ਹੋਈਆਂ ਨੇ। ਬਾਕੀ ਮੌਕਾ ਮੈਂ ਦੇਖ ਲਿਆ ਹੈ, ਸੀਸੀਟੀਵੀ ਕੈਮਰਾ ਚੈੱਕ ਕਰ ਰਿਹਾ ਹੈ ਤੇ ਜਿਹੜੇ ਪੁਰਾਣੇ ਚੋਰਾਂ ਦੀ ਉਹਨਾਂ ਦੀ ਵੀ ਲੈ ਕੇ ਆਪਾਂ ਕਾਰਵਾਈ ਅੱਗੇ ਇਨੀਸ਼ੀਏਟ ਕੀਤੀ ਹੈ। ਇਹਦੀ ਸਟੇਟਮੈਂਟ ਤੇ ਹੁਣ FIR registered ਹੋਊਗੀ ਜੀ। ਠੀਕ ਹੈ ਸਰ।